ਹਾਂਜੀ ਜਿਨ੍ਹਾਂ ਨੂੰ ਐ ਲੱਗਦਾ ਨਾ ਵੀ ਦਲਜੀਤ ਦੋ ਸਾਂਝ ਨੇ ਕੌਣ ਬਣੇਗਾ ਕਰੋੜਪਤੀ ਚ ਜਾ ਕੇ ਅਮਿਤ ਆਵਚਨ ਦੇ ਪੈਰੀਂ ਹੱਥ ਲਾ ਕੇ ਕੋਈ ਗਲਤੀ ਨਹੀਂ ਕੀਤੀ ਫਿਰ ਕਿਹੜੀ ਇੱਕ ਗੱਲ ਹੋ ਗਈ ਉਹ ਇੱਕ ਬਹੁਤ ਵੱਡਾ ਆਰਟਿਸ ਸੀਗਾ ਇੱਕ ਵੱਡਾ ਸੀ ਐਜ਼ ਰਿਸਪੈਕਟ ਦਿੱਤੀ ਫਿਰ ਕਿਹੜੀ ਗੱਲ ਹੋ ਗਈ ਤੇ ਮੈਂ ਉਹਨੂੰ ਦੱਸਦਾ ਵੀ ਇੰਦਰਾ ਗਾਂਧੀ ਵੀ ਤਾਂ ਵੱਡੀ ਸੀ ਉਹਨੂੰ ਵੀ ਮਾਫ਼ ਕਰ ਦਿੰਦੇ ਬਜ਼ੁਰਗ ਸੀ ਉਹ ਤਾਂ ਤੇ ਜਿਨ੍ਹਾਂ ਨੂੰ ਐ ਲੱਗਦਾ ਨਾ ਵੀ ਅਮਤਾਬਚਨ ਨੇ 1984 ਦੇ ਵਿੱਚ ਜਿਹੜਾ ਉਸ ਟਾਈਮ ਦਾ ਇੱਕੋ ਇੱਕ ਟੀਵੀ ਚੈਨਲ ਸੀ ਡੀਡੀ ਨੈਸ਼ਨਲ ਉਸ ਤੇ ਖੂਨ ਦਾ ਬਦਲਾ ਖੂਨ ਆਲਾ ਨਾਰਾ ਨਹੀਂ ਚਲਾਇਆ ਤੁਸੀਂ YouTube ਤੇ ਜਾ ਕੇ ਇੱਕ ਵਾਰੀ ਉਹਨਾਂ ਬੰਦਿਆਂ ਦੇ ਇੰਟਰਵਿਊ ਸੁਣੋ ਜਾਂ ਉਹਨਾਂ ਵਿਧਵਾ ਬੁੜੀਆਂ ਦੇ ਇੰਟਰਵਿਊ ਸੁਣੋ ਜਿਨ੍ਹਾਂ ਨੇ 84 ਆਪ ਦੇ ਉੱਤੇ ਹੰਡਾਈ ਆ ਤੇ ਉਹ ਅਮਤਾਬਚਨ ਬਾਰੇ ਕੀ ਕਹਿੰਦੀਆਂ ਉਹ ਇਹ ਗੱਲ ਕਹਿ ਰਿਹਾ ਵੀ ਅਮਤਾਬਚਨ ਨੇ ਖੁਦ ਡੀਡੀ ਨੈਸ਼ਨਲ ਨੂੰ ਸਕ੍ਰਿਪਟ ਦਿੱਤੀ ਖੂਨ ਦਾ ਬਦਲਾ ਖੂਨ ਆਲਾ ਨਾਰਾ ਚਲਾਓ ਇਹਦਾ ਬੱਚਾ ਉਹ ਇਸ ਕਾਲਡ ਇਹ ਮਹਾਨਾਇਕ a great celebrity, a great film star of 20th century. But if I am asked, I would award him as the most disgusting personality of the millennium. He is responsible for more than 20,000 innocent killings of six in India in 1984. He was at in Bombay on 31st of October 1984. He reached Delhi in the evening. नेक्स्ट डे ऑन फर्स्ट ऑफ नवंबर ही वेट टू पे ऑमेज टू इंदिरा गांधी एट दिन मुजली भवन वेयर ए कैमरा क्र्यू और दूरदर्शन वॉज वेटिंग फॉर हिम ही वॉज गिवन ए स्क्रिप्ट टू लेटेड स्लोगन खून का बदला खून मे ब्ल फॉर ब्लड ਤੇ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਕਾਰਨ ਇਹ ਆ ਕਿ ਅਮਿਤਾਬਚਨ ਤੇ ਰਾਜੀਵ ਗਾਂਧੀ ਦੀ ਬਹੁਤ ਹੀ ਗੂੜੀ ਦੋਸਤੀ ਅਮਿਤਾਬਚਨ ਰਾਜੀਵ ਗਾਂਧੀ ਦੇ ਨਾਲ ਇੱਕ ਫਿਲਮ ਕਰਨ ਵਾਲਾ ਸੀ ਤੇ ਰਾਜੀਵ ਗਾਂਧੀ ਦੇ ਕਹਿਣ ਤੇ ਹੀ ਅਮਿਤਾਬਚਨ ਨੇ ਇਲੈਕਸ਼ਨ ਲੜਿਆ ਸੀ ਅਮਿਤਾਬਚਨ ਦਾ ਤੇ ਰਾਜੀਵ ਗਾਂਧੀ ਦਾ ਇੱਕ ਦੂਜੇ ਦੇ ਘਰੇ ਹੋਣਾ ਬਹੁਤ ਜ਼ਿਆਦਾ ਸੀ ਅੱਜ ਦੀ ਡੇਟ ਦੇ ਵਿੱਚ ਵੀ ਅਮਿਤਾਬਚਨ ਨਹਿਰੂ ਪਰਿਵਾਰ ਦੀਆਂ ਤਰੀਫਾਂ ਕਰਦਾ ਨਹਿਰੂ ਪਰਿਵਾਰ ਭਾਰਤਵਰਸ਼ ਕੀ ਉੱਪਰ ਸਦੀਆਂ ਸੇ ਰਾਜ ਕੀਤਾ ਉਹ ਰਾਜਾ ਹੈ ਅਮਰੰਗ ਰਾਜਾ ਨਿਰਧਾਰਿਤ ਕਰੇਗਾ ਕਿ ਕਿਸ ਕੇ ਸਾਥ ਉਸ ਨੂੰ ਸੰਬੰਧ ਬਣਾਉਣਾ ਹੈ ਕਿਸ ਕੇ ਸਾਥ ਉਸ ਨੂੰ ਦੋਸਤੀ ਨਿਭਾਣੀ ਰੰਗ ਨਹੀਂ ਨਿਰਧਾਰਿਤ ਕਰ ਸਕਦਾ ہمارا ਸਨੇਹ ہمارا ਪਿਆਰ ہمارا ਆਦਰ ਉਸ ਪਰਿਵਾਰ ਕੇ ਲਈ ਹਮੇਸ਼ਾ ਰਹੇਗਾ ਯੂਟਿਊਬ ਤੇ ਇੰਦਰਾ ਗਾਂਧੀ ਦੇ ਸੰਸਕਾਰ ਦੀ ਵੀਡੀਓ ਪਈ ਹੋਈ ਹੈ ਤੁਸੀਂ ਦੇਖੋ ਅਮਿਤabਚਨ ਕਿਵੇਂ ਅੱਗੇ ਹੋ ਕੇ ਰਸਮਾਂ ਨਿਭਾ ਰਿਹਾ ਫਿਰ ਇਹ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਦੋਂ ਤੁਹਾਡੇ ਇੱਕ ক্লোਜ਼ ਫਰੈਂਡ ਦੇ ਫੈਮਿਲੀ ਮੈਂਬਰ ਦਾ ਮਰਡਰ ਹੁੰਦਾ ਜੋ ਕਿ ਇੱਕ ਪ੍ਰਾਈਮ ਮਿਨਿਸਟਰ ਦੀ ਪੋਸਟ ਤੇ ਸੀ ਤੇ ਉਸ ਤੋਂ ਬਾਅਦ ਅਮਿਤabਚਨ ਗੁੱਸੇ ਚ ਆ ਕੇ ਇੱਕਾ ਨਾਰਾ ਨਹੀਂ ਚਲਾ ਸਕਦਾ ਸਾਰਾ ਕੁਛ ਤੇ ਦੇ ਕੰਟਰੋਲ ਚ ਸੀਗਾ ਕਿਉਂਕਿ ਇਹ ক্লোਜ਼ ਸੀ ਨਾ ਜਿਆਦਾ ਨਹਿਰੂ ਪਰਿਵਾਰ ਦੇ ਸੋ ਦਲਜੀਤ ਸਿੰਘਾਂ ਗਲਤੀ ਦਾ ਦੋ ਕੀਤੀ ਆ ਓ ਮੂ ਡਾਊਟ ਦਲਜੀਤ ਨੇ ਪੰਜਾਬ ਵਾਸਤੇ ਬਹੁਤ ਵੱਡੀ ਸਟੈਂਡ ਲਿਆ ਪੰਜਾਬ ਦੀ ਹੈਲਪ ਕੀਤੀ ਆ ਪੰਜਾਬ ਵਾਸਤੇ ਕੰਗਨਾ ਵਰਗੀ ਨਾਲ ਲੜਿਆ ਵੀ ਆ ਪਰ ਇੱਥੇ ਦਲਜੀਤ ਸਿੰਘਾਂ ਤੂੰ ਵਾਕਈ ਗਲਤੀ ਕੀਤੀ ਆ ਸੋ ਵੱਡਾ ਛੋਟਾ ਆਰਟਿਸਟ ਵੇਖਣ ਤੋਂ ਪਹਿਲਾਂ ਇਹ ਵੇਖਣਾ ਪੈਂਦਾ ਕਿ ਉਹ ਬੰਦਾ ਕਿਤੇ ਸਿੱਖਾਂ ਦਾ ਦੁਸ਼ਮਣ ਤਾਂ ਨਹੀਂ अमिताभ बच्चन वो लोगों को ये कहता हुआ टीवी पे दिखाया जा रहा था कि इन्होंने सिखों ने देश की मां को मारा है इंदिरा को नहीं मारा है केवल ये देश की मां थी हमारी मां थी और जिन्होंने इसको मारा है ये खून के चीटे उनके घरों तक जाने चाहिए ऐसे तरह के समाचार सब देख सुन रहे थे घबरा रहे थे भाई क्या होगा उसके खिलाफ हम लोगों ने कई बार जा जाके वो सरकार को बोला है लिखा है पर देखो उनकी ताकत और पहुंच उन्होंने कोई अपने नाम के सारे कागज गायब करवा दिए सरकार से ऑफिसों से कोई रिकॉर्ड नहीं रखा और फिर जो बाद में मेरे से पूछा प्रेस वालों ने और सीबीआई वालों ने आप अमिताभ बच्चन का नाम जो लेते हो वो उसका आपके पास सबूत अरे सबूत तो आपके पास पड़ा हुआ है हमारे से क्यों पूछते हो आप वो डेट का देखो ना जब इंदिरा जी का संस्कार किया है उस समय आप देखो अब अबिताभ बच्चन क्या कह रहा है अगर वो बात भड़काने कह रहा है तो आईपीसी की दफा 120 के अंतर्गत जब ये केर सिंह को फांसी दे सकते हैं तो अबिताभ बच्चन को क्यों नहीं दे सकते आज मेरा बच्चा नशे पे सुल्तानपुरी एफ सात चुग सी चुगी साजू सड़ गवर्नमेंट ने कुछ नहीं देता मैंने लाश तक नहीं मिली सामू